ਯਾਦ ਕਰਕੇ ਤਾਂ ਕੋਈ ਬੰਦਾ ਗਾ ਸਕਦਾ, ਪਰ ਭਿੱਜ ਕੇ ਗਾ ਸਕਦਾ?
ਹੂੰ ਹੂੰ
ਹੋ ਸਕਦਾ ਵੀ ਜੇ ਲੋਕਾਂ ਦਾ ਦਿਮਾਗ ਤੇ ਗਲਾ ਸਾਥ ਨਹੀਂ ਦੇ ਰਿਹਾ, ਲੋਕ ਤਾਂ ਇਹਨਾਂ ਚੀਜ਼ਾਂ ਨੂੰ ਛੱਡ ਗਏ।
ਹੋ ਸਕਦਾ, ਹੋ ਸਕਦਾ, ਕਿਉਂਕਿ ਇਹ ਕੰਮ ਹੈ ਮਿਹਨਤ ਦਾ ਤੇ ਲੋਕੀ ਅੱਜ ਕੱਲ੍ਹ ਮਿਹਨਤ ਨਹੀਂ ਕਰਨਾ ਚਾਹੁੰਦੇ।
ਹੂੰ ਬਿਲਕੁਲ, ਪੱਕੀ ਪਕਾਈ ਭਾਲਦੇ।
ਲੋਕੀ ਅੱਜ ਕੱਲ੍ਹ ਚਾਹੁੰਦੇ ਵੀ ਸ਼ਾਰਟ ਕੱਟ, ਸ਼ਾਰਟ ਕੱਟ ਵੀ, ਹਾਂ, ਹੈ ਨਾ। ਔਰ ਸ਼ਾਰਟ ਕੱਟ ਫਿਰ ਸ਼ਾਰਟ ਵਾਸਤੇ ਹੁੰਦਾ। ਹਾਂ, ਤੇ ਗਲ ਹੈਂਕੜਾ ਖੂਬ ਸੁਹਾਇਆ ਨੀ।
ਯਾਦ ਕਰਕੇ ਤਾਂ ਕੋਈ ਬੰਦਾ ਗਾ ਸਕਦਾ, ਪਰ ਭਿੱਜ ਕੇ ਗਾ ਸਕਦਾ?
ਹੂੰ ਹਾਂ, ਬਿਲਕੁਲ ਗਾ ਸਕਦਾ, ਜਦੋਂ ਇਹਦਾ ਰੰਗ ਚੜ੍ਹਦਾ ਨਾ ਜੀ, ਮਤਲਬ ਵਾਰਿਸ ਸ਼ਾਹ ਦੀ ਹੀਰ, ਇਸ ਨੂੰ ਭੈਰਵੀ ਰਾਗ ਦੇ ਵਿੱਚ ਆਪਾਂ ਜਿੱਦਾਂ ਇਹ ਫੋਕ ਹੈਗਾ, ਔਰ ਜਦੋਂ ਇਹਦੇ ਵਿੱਚ ਜਦੋਂ ਬੰਦਾ ਇਹਦਾ ਰਿਆਜ਼ ਕਰਨ ਵਾਲੇ ਪਾਸੇ ਤੁਰ ਪੈਂਦਾ, ਇਹਦੀ ਰਿਆਜ਼ਤ ਵੱਲ ਚੱਲ ਜਾਂਦਾ, ਔਰ ਉਹ ਵੱਖਰਾ ਹੀ ਨਸ਼ਾ ਹੋ ਜਾਂਦਾ, ਇਹਦਾ ਵੱਖਰਾ ਹੀ ਸਰੂਰ ਬਣ ਜਾਂਦਾ।
ਹੂੰ ਜੀ। ਹੂੰ ਹਾਂ। ਹੂੰ
ਔਰ ਇਸ ਗੱਲ ਨੂੰ ਮੈਂ ਆਪਣੇ 'ਤੇ ਹੰਢਾਇਆ ਹੋਇਆ, ਕਿਉਂਕਿ ਮੈਨੂੰ ਪਹਿਲਾਂ ਬਹੁਤ ਡਰ ਲੱਗਦਾ ਸੀਗਾ, ਕਿਉਂਕਿ ਇੰਨਾ ਲੰਬੇ ਲੰਬੀਆਂ ਆਵਾਜ਼ਾਂ ਲਗਾਉਣੀਆਂ, ਲੰਬੇ ਲੰਬੀਆਂ ਹੇਕਾਂ ਲਗਾਉਣੀਆਂ, ਔਰ ਉੱਤੇ ਉਹੀ ਜਿਹੜੀਆਂ ਫੋਕ ਹਰਕਤਾਂ ਨੇ ਉਹੀ ਲਗਾਉਣੀਆਂ, ਕਿਉਂਕਿ ਮੈਨੂੰ ਪਤਾ ਮੈਨੂੰ ਇਹਦੇ ਪਿੱਛੇ ਬਹੁਤ ਮਤਲਬ ਡਾਂਟ ਵੀ ਪਈ ਹੋਈ ਆਪਣੇ ਪਿਤਾ ਜੀ ਕੋਲੋਂ।
ਹੂੰ ਹੂੰ
ਔਰ ਮੈਨੂੰ ਇੰਨਾ ਪਤਾ ਹੈ, ਮੈਨੂੰ ਬਾਹਰ ਹੀ ਖਿਲਾਰੀ ਰੱਖਦੇ ਹੁੰਦੇ ਸੀਗੇ ਵੀ ਸੋਹਣੇ ਨੂੰ ਜ਼ਿਆਦਾ ਤੋਂ ਜ਼ਿਆਦਾ ਮੈਨੂੰ ਉਹਨਾਂ ਨੇ ਗਾ ਕੇ ਦੱਸਣਾ ਵੀ ਇਹਦੇ ਨਾਲ ਦੇਖ ਕਿੱਦਾਂ ਹਰਕਤ ਲੱਗਣੀ ਹੈ ਨਾ।
ਹੋ ਸਕਦਾ ਵੀ ਜੇ ਲੋਕਾਂ ਦਾ ਦਿਮਾਗ ਤੇ ਗਲਾ ਸਾਥ ਨਹੀਂ ਦੇ ਰਿਹਾ, ਲੋਕ ਤਾਂ ਇਹਨਾਂ ਚੀਜ਼ਾਂ ਨੂੰ ਛੱਡ ਗਏ।
ਹੋ ਸਕਦਾ, ਹੋ ਸਕਦਾ, ਕਿਉਂਕਿ ਇਹ ਕੰਮ ਹੈ ਮਿਹਨਤ ਦਾ ਤੇ ਲੋਕੀ ਅੱਜ ਕੱਲ੍ਹ ਮਿਹਨਤ ਨਹੀਂ ਕਰਨਾ ਚਾਹੁੰਦੇ।
ਹੂੰ ਬਿਲਕੁਲ, ਪੱਕੀ ਪਕਾਈ ਭਾਲਦੇ,
ਲੋਕੀ ਅੱਜ ਕੱਲ੍ਹ ਚਾਹੁੰਦੇ ਵੀ ਸ਼ਾਰਟ ਕੱਟ, ਸ਼ਾਰਟ ਕੱਟ ਵੀ, ਹਾਂ, ਹੈ ਨਾ। ਔਰ ਸ਼ਾਰਟ ਕੱਟ ਫਿਰ ਸ਼ਾਰਟ ਵਾਸਤੇ ਹੁੰਦਾ ਤੇ ਜਿਹੜਾ, ਹਾਂ, ਥੋੜ੍ਹੇ ਸਮੇਂ ਵਾਸਤੇ ਹੈ।
ਥੋੜ੍ਹੇ ਸਮੇਂ ਵਾਸਤੇ ਆ। ਹਾਂ
ਤੇ ਜੇ ਤੁਸੀਂ ਲੰਬਾ ਕਰ ਰਹੇ ਹੋ, ਰਿਆਜ਼ ਕਰ ਰਹੇ ਹੋ, ਉਹ ਸਾਡੇ ਹੁਣ ਸਾਡੇ ਉਸਤਾਦ ਲੋਕ ਇਹੀ ਕਹਿੰਦੇ ਵੀ ਜੇ ਤੁਸੀਂ ਸ਼ਾਰਟਕੱਟ ਮਾਰਨੇ ਤਾਂ ਫਿਰ ਤੁਸੀਂ ਖੋਤੇ ਖੱਚਰਾਂ ਬਣੋਗੇ, ਅਤੇ ਜੇ ਤੁਸੀਂ ਰਿਆਜ਼ ਕਰੋਗੇ ਫਿਰ ਤੁਸੀਂ ਲੰਬੀ ਰੇਸ ਦੇ ਘੋੜੇ ਬਣੋਗੇ, ਫਿਰ ਤੁਹਾਡੇ ਲਈ ਮੀਲਾਂ ਸਫ਼ਰ ਪਿਆ ਤੁਹਾਡਾ, ਤੁਸੀਂ ਐਨ ਭੱਜ ਕੇ ਕਰ ਲਓਗੇ, ਹੈ ਨਾ।
ਹਾਂ। ਹੂੰ ਘੋੜੇ ਬਣ। ਹੂੰ
ਔਰ ਦੇਖੋ ਤੁਸੀਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਾਮਯਾਬ ਵੀ ਉਹੀ ਨੇ ਬੰਦੇ ਜਿਨ੍ਹਾਂ ਕੋਲ ਰਿਆਜ਼ਤ ਹੈ, ਹੈ ਨਾ, ਔਰ ਉਹ ਲੰਮੇ ਸਮੇਂ ਤੱਕ ਚੱਲ ਰਹੇ ਆ।
ਹੂੰ
ਨਹੀਂ ਤਾਂ ਦੇਖੋ ਕਈ ਗਵੱਈਏ ਆਏ, ਕਈ ਚਲੇ ਗਏ, ਪਤਾ ਹੀ ਨਹੀਂ ਲੱਗਿਆ ਉਹਨਾਂ ਦਾ, ਹੈ ਨਾ।
ਹੂੰ
ਔਰ ਕਾਇਮ ਕੌਣ ਹੈ? ਜਿਨ੍ਹਾਂ ਨੇ ਵਾਕਈ ਰਿਆਜ਼ ਕੀਤਾ ਹੋਇਆ ਔਰ ਉਹਨਾਂ ਨੂੰ ਪਤਾ ਵੀ ਆਪਣੇ ਰਿਆਜ਼ ਕਰਕੇ ਉਹ ਅੱਜ ਤੱਕ ਦੇ ਸਮੇਂ ਤੱਕ ਆਪਣਾ ਹੰਢਾ ਵੰਡਾ ਰਹੇ, ਸਾਰਾ ਕੁਛ ਕਰ ਰਹੇ।
ਪਹਿਲਾਂ ਲੋਕ ਮਿਹਨਤੀ ਸੀ, ਤੁਸੀਂ ਵੀ ਗੱਲ ਕੀਤੀ ਹੈ ਨਾ।
ਹਾਂ।
ਅੱਜ ਕੱਲ੍ਹ ਜਿਵੇਂ ਜਿਵੇਂ ਪਹਿਲਾਂ ਹੁੰਦਾ ਸੀਗਾ ਵੀ, ਕਿਉਂਕਿ ਮੈਂ ਤੁਹਾਡਾ ਵਿਦਿਆਰਥੀ ਵੀ ਰਹਿ ਚੁੱਕਿਆ, ਪਹਿਲਾਂ ਹੁੰਦਾ ਸੀਗਾ ਕਿ ਗੰਢਾ ਬੱਧੀ ਦੀ ਰਸਮ ਹੋ ਜਾਣੀ ਵੀ ਚੇਲਾ ਗੁਰੂ ਤੋਂ ਪਾਸੇ ਨਹੀਂ ਸੀ ਜਾ ਸਕਦਾ, ਗੋਡੇ ਨਾਲ ਗੋਡਾ ਜੋੜ ਕੇ ਰਿਆਜ਼ ਕਰੀ ਜਾਣਾ।
ਹੂੰ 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 ਹੂੰ
ਹੋ ਸਕਦਾ ਵੀ ਇਹ ਚੀਜ਼ਾਂ ਫੇਰ ਮੁੜ ਆ ਜਾਣ ਤਾਂ ਕਲਾਮ ਫੇਰ ਲੋਕ ਗਾਉਣ ਲੱਗ ਗਿਆ।
ਅਰਦਾਸ ਤਾਂ ਇਹੀ ਹੈ ਜੀ, ਵੀ ਕਿਉਂਕਿ ਜਿਹੜਾ ਇਹ ਸੰਗੀਤ ਨੂੰ ਸਾਡੇ ਨੂੰ ਜੋ ਢਾਹ ਲੱਗ ਚੁੱਕੀ ਹੈ, ਅਸੀਂ ਕਿਉਂ ਪਿੱਛੇ ਪੈ ਰਹੇ ਹਾਂ, ਕਿਉਂ ਅਸੀਂ ਫਿੱਕੇ ਹੋ ਰਹੇ ਹਾਂ, ਹੈ ਨਾ? ਠੀਕ ਹੈ, ਕ੍ਰੀਏਟੀਵਿਟੀ ਕਰਨੀ ਚਾਹੀਦੀ ਹੈ, ਬਹੁਤ ਅੱਛੀ ਗੱਲ ਹੈ, ਪਰ ਕ੍ਰੀਏਟੀਵਿਟੀ ਬੰਦਾ ਉਹੀ ਕਰ ਸਕਦਾ ਔਰ ਅੱਛੇ ਲੈਵਲ ਦੀ ਕ੍ਰੀਏਟੀਵਿਟੀ ਕਰ ਸਕਦਾ ਜਿਹੜਾ ਬੰਦਾ ਰਿਆਜ਼ਤ ਦੇ ਵਿੱਚੋਂ ਨਿਕਲਿਆ ਹੋਵੇਗਾ।
ਹੂੰ
ਜਿਹੜਾ ਬੰਦਾ ਇੱਕਦਮ ਹੀ ਆ ਕੇ ਵੀ ਹਾਂ ਵੀ ਮੈਂ ਕਰ ਲਿਆ, ਉਹਦੇ ਲਈ ਅਗਲਾ ਜਿਹੜਾ ਨੈਕਸਟ ਸਟੈਪ ਹੈ ਜਾਂ ਸੈਕਿੰਡ Song ਉਹਨੇ ਤਿਆਰ ਕਰਨਾ, ਉਹਦੇ ਲਈ ਪਹਾੜ ਵਰਗਾ ਹੋ ਜਾਂਦਾ ਵੀ ਹਾਂ ਵੀ ਹੁਣ ਮੈਂ ਇੱਥੇ ਤੱਕ ਤਾਂ ਦੇ ਦਿੱਤਾ, ਹੁਣ ਮੈਂ ਇਸ ਤੋਂ ਅੱਗੇ ਕੀ ਕਰੂੰਗਾ, ਹੈ ਨਾ?
ਹੂੰ ਤੁਸੀਂ ਇਸ ਗੱਲ ਦੀ ਕੰਟੀਨਿਊਟੀ ਰੱਖੋਗੇ ਵੀ ਤੁਹਾਡਾ ਹੁਣ ਫੋਕ ਗੀਤ ਆਇਆ, ਕਲਾਮ ਗਾਏ ਨੇ, ਇੱਕ ਅੱਧਾ ਗੀਤ ਗਾ ਕੇ ਤੁਹਾਨੂੰ ਵੀ ਐਂ ਲੱਗਦਾ ਹੋਵੇ ਵੀ ਨਹੀਂ ਯਾਰ ਵੀ ਹੁਣ ਆਹ ਗਾਣਾ ਲੋਕ ਆਹ ਸੁਣਦੇ ਆ?
ਹੂੰ ਹੂੰ ਨਹੀਂ, ਤੁਸੀਂ ਦੇਖੋ, ਇਹ ਮੇਰੀ ਰੂਹ ਦੀ ਖੁਰਾਕ ਹੈ।
ਹੂੰ
ਮੈਂ ਇਹ ਗਾਣਾ ਇਹ ਗਾਇਆ, ਸੂਫੀ ਕਲਾਮ, ਬੁੱਲੇ ਸ਼ਾਹ ਜੀ ਦਾ ਕਲਾਮ, ਔਰ ਮੈਨੂੰ ਇਹਦੇ ਨਾਲ ਗਾ ਕੇ ਮੈਨੂੰ ਬਹੁਤ ਸਕੂਨ ਹੈ ਮੇਰੇ ਵੱਲੋਂ। ਮਤਲਬ ਮੈਨੂੰ ਇਹ ਨਹੀਂ ਕਿ ਮੇਰਾ ਗਾਣਾ ਵੀ ਕਿੰਨਾ ਚੱਲ ਗਿਆ, ਕਿੰਨਾ ਨਹੀਂ ਚੱਲਿਆ, ਹੈ ਨਾ।
ਜਿਹੜੀ ਦੌੜ ਅੱਜ ਕੱਲ੍ਹ ਦੀ।
ਹਾਂ, ਜਿਹੜੀ ਦੌੜ ਹੈ ਵੀ ਅੱਜ ਕੱਲ੍ਹ ਵੀ ਹਾਂ ਮੇਰੇ ਇੰਨੇ ਵਿਊਜ਼ ਹੋ ਗਏ, ਮੇਰੇ ਇੰਨਾ ਵਾਇਰਲ ਹੋ ਰਿਹਾ ਗਾਣਾ, ਹੈ ਨਾ।
ਹੂੰ ਹੂੰ
ਉਹ ਜੋ ਹੋ ਰਿਹਾ ਮਾਲਕ ਕਰ ਰਿਹਾ, ਮੈਂ ਨਹੀਂ ਉਸ ਵੱਲ ਮੇਰਾ ਧਿਆਨ ਨਹੀਂ ਹੈ।
ਹੂੰ
ਪਰ ਮੇਰਾ ਇਹ ਵੀ ਮੈਂ ਆਪਣੇ ਆਪ ਦੇ ਸੈਟਿਸਫਾਈ ਹਾਂ ਵੀ ਹਾਂ ਵੀ ਅਗਲੇ ਪ੍ਰੋਜੈਕਟ ਦੇ ਵਿੱਚ ਵੀ ਇੱਦਾਂ ਹੀ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਜੇ ਰੱਬ ਦੀ ਗੱਲ ਕਰ ਸਕਾਂ, ਕਿਸੇ ਨੂੰ ਸਕੂਨ ਦੇ ਸਕਾਂ, ਕਿਸੇ ਦੀ ਰੂਹ ਨੂੰ ਆਰਾਮ ਦੇ ਸਕਾਂ, ਅਤੇ ਇਹ ਮੈਂ ਮਾਲਕ ਮੇਰੇ ਕੋਲ ਇਹ ਸੇਵਾ ਲੈ ਲਵੇ।
ਅੱਗੇ ਅੱਗੇ ਵੀ ਅਗਲੇ ਪ੍ਰੋਜੈਕਟ ਵੀ ਇਹੋ ਜਿਹੇ ਹੋਣ। ਹੂੰ।